ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਅੱਜ ਵਿਧਾਨ ਸਭਾ ਹਲਕਾ ਸ੍ਰੀ ਚਮਕੌਰ ਸਾਹਿਬ ਤੋਂ ਵਿਧਾਇਕ ਡਾਕਟਰ ਚਰਨਜੀਤ ਸਿੰਘ ਨੇ ਹਲਕੇ ਦੇ ਸਕੂਲਾਂ ਵਿੱਚ ਇਕਵੰਜਾ ਲੱਖ ਚੁਰਾਨਵੇਂ ਹਜ਼ਾਰ ਦੇ ਵਿਕਾਸ ਕਾਰਜਾਂ ਨੂੰ ਵਿਦਿਆਰਥੀਆਂ ਦੇ ਸਪੁਰਦ ਕੀਤਾ। ਇਸ ਮੌਕੇ ਹਲਕਾ ਵਿਧਾਇਕ ਡਾਕਟਰ ਚਰਨਜੀਤ ਸਿੰਘ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ “ਪੰਜਾਬ ਸਿੱਖਿਆ ਕ੍ਰਾਂਤੀ” ਦੇ ਸਲੋਗਨ ਹੇਠ ਸੂਬੇ ਭਰ ਵਿੱਚ ਸਰਕਾਰੀ ਸਕੂਲਾਂ ਦੇ ਨਵੀਨੀਕਰਨ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ। ਇਸ ਪਹਿਲ ਦਾ ਮਕਸਦ ਸਿੱਖਿਆ ਦੇ ਖੇਤਰ ਵਿੱਚ ਧਾਰੂ ਪਰਿਵਰਤਨ ਲਿਆਉਣਾ ਅਤੇ ਸਰਕਾਰੀ ਸਕੂਲਾਂ ਨੂੰ ਆਧੁਨਿਕ ਸੁਵਿਧਾਵਾਂ ਨਾਲ ਲੈਸ ਕਰਨਾ ਹੈ।
ਕੀਤਾ ਗਿਆ।
ਅੱਜ ਦੇਖੋ, ਮੈਂ ਪੰਜ ਸਕੂਲਾਂ 'ਚ ਗਿਆ, ਇੱਕ ਸਿੰਬਲ ਝੱਲੀਆਂ, ਅਮਰਾਲੀ, ਅ, ਮਕੜੌਨਾ ਖੁਰਦ, ਮਾਣੇ ਮਾਜਰਾ ਤੇ ਹੁਣ ਆਖਰੀ ਜਿਹੜਾ ਪਿੰਡ ਸੀ ਦੁੱਗਰੀ ਕੋਟਲੀ, ਇੱਥੇ ਪਹੁੰਚੇ ਹਾਂ ਅਸੀਂ। ਇੱਥੇ ਵੀ ਪੰਦਰਾਂ ਲੱਖ ਦੋ ਹਜ਼ਾਰ ਦੀ ਗ੍ਰਾਂਟ ਜਿਹੜੀ ਆਈ ਹੈ ਔਰ ਦੋ ਬਹੁਤ ਸ਼ਾਨਦਾਰ ਕਮਰੇ ਬਣੇ ਆ ਔਰ ਉਹਨਾਂ 'ਚ ਫਰਨੀਚਰ ਔਰ ਜਿਹੜੇ ਪ੍ਰੋਜੈਕਟਰ ਉਹ ਲਗਾਏ ਗਏ ਲਗਾਏ ਗਏ ਨੇ। ਤੇ ਮੈਂ ਬਹੁਤ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਕਿ ਉਹਨਾਂ ਨੇ ਜੋ ਪੰਜਾਬ ਦੇ ਸਕੂਲਾਂ ਦੀ ਨੁਹਾਰ ਬਦਲੀ। ਅੱਜ ਪੰਜਾਬ ਦੇ ਸਕੂਲ ਜਿਹੜੇ ਇੰਨੇ ਵਧੀਆ ਹੋ ਚੁੱਕੇ ਨੇ ਕਿ ਉਹਨਾਂ 'ਚ ਸਾਇੰਸ ਲੈਬ, ਉਹਨਾਂ 'ਚ ਜਿਹੜੇ ਪ੍ਰੋਜੈਕਟਰ, ਉਹਨਾਂ 'ਚ ਜਿਹੜੇ ਇੰਟਰੈਕਟਿਵ ਜਿਹੜੇ ਪੈਨਲਸ ਲੱਗੇ ਹੋਏ ਆ, ਬੱਚਿਆਂ ਨੂੰ ਜਿਹੜੀ ਤਾਲੀਮ ਦਿੱਤੀ ਜਾ ਰਹੀ ਹੈ ਸਿਰੇ ਦੀ, ਬਹੁਤ ਵਧੀਆ ਤਾਲੀਮ ਦਿੱਤੀ ਜਾ ਰਹੀ ਹੈ। ਇਸ ਕਰਕੇ ਬੇਨਤੀ ਹੈ ਸਾਰੇ ਮਾਪਿਆਂ ਨੂੰ ਕਿ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਪਾਓ, ਜਿੱਥੇ ਕਿ ਪੜ੍ਹਾਈ ਮੁਫਤ ਹੈ, ਵਰਦੀ ਮੁਫਤ ਹੈ ਔਰ ਕਿਤਾਬਾਂ ਮੁਫਤ ਨੇ, ਤਾਂ ਕਿ ਅਸੀਂ ਆਉਣ ਵਾਲੇ ਸਮੇਂ 'ਚ ਇੱਕ ਵਧੀਆ ਪੰਜਾਬ ਨੂੰ ਸਿਰਜ ਸਕੀਏ। ਬੱਚਿਆਂ ਦੇ ਮਾਪੇ ਆਏ ਹੈ। ਇਹ ਜਿਹੜਾ ਉਦਘਾਟਨ ਕਰਨ ਦਾ ਜਿਹੜਾ ਸਾਡਾ ਮਕਸਦ ਹੀ ਇਹ ਹੈ ਕਿ ਤੁਸੀਂ ਆ ਕੇ ਦੇਖੋ ਕਿ ਸਕੂਲਾਂ 'ਚ ਕਿੰਨਾ ਬਦਲਾਅ ਆ ਗਿਆ ਔਰ ਅਬ ਪ੍ਰਾਈਵੇਟ ਸਕੂਲਾਂ 'ਚੋਂ ਆਪਣੇ ਬੱਚਿਆਂ ਨੂੰ ਹਟਾ ਕੇ ਤੁਸੀਂ ਸਰਕਾਰੀ ਸਕੂਲਾਂ 'ਚ ਪਾਓ। ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਉਹ ਡਾਕਟਰ ਵੀ ਬਣਨਗੇ, ਇੰਜੀਨੀਅਰ ਵੀ ਬਣਨਗੇ, ਸਾਇੰਟਿਸਟ ਵੀ ਬਣਨਗੇ। ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਮੈਂ।